ਤੁਸੀਂ ਡਰਾਫਟ ਤਿਆਰ ਕਰ ਲਿਆ, ਕਿਹੜੇ ਇਲਾਕੇ ਦੇ ਵਿੱਚ ਕਿਹੜੀ ਖੇਡ ਚੱਲ ਰਹੀ ਹੈ, ਕੋਚ ਜਿਹੜੇ ਨੇ ਉਹਦਾ ਪ੍ਰਾਵਧਾਨ ਹੋ ਗਿਆ?
ਬਿਲਕੁਲ 100%। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਇਹ ਫਸਟ ਟਾਈਮ ਹੋਇਆ ਕਿ ਅਸੀਂ ਇਸ ਤਰ੍ਹਾਂ ਕਿਸੇ ਸਰਕਾਰ ਨੇ ਕਦੇ ਰੂਪਰੇਖਾ ਤਿਆਰ ਕੀਤੀ ਹੋਵੇ, ਰੋਡ ਮੈਪ ਤਿਆਰ ਕੀਤਾ ਹੋਵੇ, ਜਿੱਥੇ ਜਿਹੜੀ ਖੇਡ ਖੇਡੀ ਜਾਊਗੀ, ਮੰਨ ਲਓ ਕਿਤੇ ਫੁੱਟਬਾਲ ਦਾ, ਉੱਥੇ ਫੁੱਟਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕਿਤੇ ਕੋਈ ਵਾਲੀਬਾਲ ਖੇਡਣਾ ਚਾਹੁੰਦਾ ਉੱਥੇ ਵਾਲੀਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕੋਈ ਕ੍ਰਿਕਟ ਖੇਡਣਾ ਚਾਹੁੰਦਾ ਉੱਥੇ ਕ੍ਰਿਕਟ ਨੂੰ ਪ੍ਰੋਤਸਾਹਨ ਕਰਾਂਗੇ। ਅਸੀਂ ਹਰ ਤਰ੍ਹਾਂ ਦੇ ਉਹਨਾਂ ਨੂੰ ਕੋਚਿਸ ਉਪਲਬਧ ਕਰਾਵਾਂਗੇ। ਫਿਰ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਲਈ ਇਹਨਾਂ ਖੇਡ ਮੈਦਾਨਾਂ ਦੇ ਬਾਹਰ-ਬਾਹਰ ਅਸੀਂ ਟਰੀਜ਼ ਪਲਾਂਟੇਸ਼ਨ ਕਰਾਵਾਂਗੇ, ਹਰਿਆ ਭਰਿਆ ਵਾਤਾਵਰਨ ਬਣਾਵਾਂਗੇ ਤਾਂ ਜੋ ਸ਼ੁੱਧ ਹਵਾ ਵੀ ਉਰੇ ਚੱਲੇ ਤੇ ਬੱਚਿਆਂ ਨੂੰ ਜਾਣੀ ਕਿ ਉਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇ। ਸੋ ਇਹ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ ਨਾ ਜੀ, ਅਸੀਂ ਪੰਜਾਬ ਦੀ ਨੌਜਵਾਨੀ ਨੂੰ ਮੁੱਖ ਰੱਖਦੇ ਹੋਏ ਉਪਰਾਲਾ ਕਰ
ਇਹਦੇ ਲਈ ਕੋਈ ਟਾਈਮਲਾਈਨ ਰੱਖੀ ਜਾਏਗੀ, ਸੋਨ ਸਾਹਿਬ?
ਹਾਂ ਜੀ, ਟਾਈਮਲਾਈਨ ਮੈਂ ਤਾਂ ਤੁਹਾਨੂੰ ਦੱਸਤਾ ਵੀ 5000 ਤਾਂ ਅਸੀਂ ਜਿਹੜੇ ਹੈਗੇ ਨੇ ਇਹ ਇਸ ਸਾਲ ਦੇ ਅੰਦਰ ਹੀ ਕੰਪਲੀਟ ਕਰਕੇ ਦੇ ਦੇਣੇ ਨੇ।
ਨਰਸਰੀਆਂ ਦੀ ਗੱਲ।
ਖੇਡ ਨਰਸਰੀਆਂ ਤਾਂ ਅਸੀਂ ਲੱਗੇ ਹੋਏ ਆ ਜੀ, ਇਹ ਅਸੀਂ ਇਸ ਸਾਲ ਦੇ ਵਿੱਚ ਪੂਰੇ ਕਰਾਂਗੇ।
ਪਿੰਡਾਂ ਦੇ ਵਿੱਚ ਜਾਣਾ ਸਰ?
ਅੱਜ 6 ਪਿੰਡਾਂ ਦਾ ਮੈਂ ਦੌਰਾ ਕਰੂੰਗਾ ਜੀ।
ਕਿਹੜੇ ਕਿਹੜੇ ਦਾ ਜੀ ਸਰ?
ਦੇਖੋ, ਹੁਣ ਇਹ ਕਿਹੜੇ ਕਿਹੜੇ ਦਾ ਤਾਂ ਹੁਣ ਮੈਨੂੰ ਇਹਦੀ ਡਿਟੇਲ ਕੱਢ ਕੇ ਦੇਣੀ ਪੈਣੀ ਹੈ ਤੁਹਾਨੂੰ, ਪਰ ਅਸੀਂ 6 ਪਿੰਡਾਂ ਦੇ, ਇਹਦੇ ਚੋਂ ਤਿੰਨ ਪਿੰਡ ਰਾਜਪੁਰੇ ਦੇ ਨੇ ਤੇ ਤਿੰਨ ਪਿੰਡ ਜਿਹੜੇ ਨੇ ਪਟਿਆਲੇ ਦੇ। ਜਲਦੀ ਕਰਵਾ ਦਿਆਂਗੇ ਜੀ। ਉਹ ਅੱਜ ਇਸ਼ੂ ਉਹਦੀ ਲਹਿਦੀ ਕਿਤੇ ਪ੍ਰੈਸ ਕਾਨਫਰੰਸ ਕਰ ਦਾਂਗੇ, ਫਿਰ ਗੱਲ ਦੀ ਨਾ ਫਿਰ ਪ੍ਰੈਸ ਕਾਨਫਰੰਸ ਹੋਰ ਪਾਸੇ ਨੂੰ ਤੁਰ ਜਾਂਦੀ ਹੈ। ਸੋ ਅੱਜ ਜਿਹੜਾ ਮੇਨ ਇਸ਼ੂ ਹੈ ਸਾਡਾ, ਉਹ ਸਿਰਫ ਤੇ ਸਿਰਫ ਖੇਡ ਦਾ। ਅੱਜ ਮੈਂ ਪਾਰਕਾਂ ਦਾ ਨਿਰੀਖਣ ਕਰਨ ਆਇਆ। ਸੋ ਅੱਜ ਇਹ ਜਿਹੜੇ ਪਲੇਗਰਾਉਂਡ ਦਾ ਨਿਰੀਖਣ ਕੀਤਾ ਹੈ, ਛੱਪੜਾਂ ਦਾ ਨਿਰੀਖਣ ਕਰ ਰਹੇ ਹਾਂ, ਵਧੀਆ ਬਣਾ ਕੇ ਦਿਆਂਗੇ ਜੀ ਇਹ।